ਦੇਖੋ ਕਿਹੜੇ ਹਾਲਾਤਾਂ 'ਚ ਮਿਲੀ ਵਿਅਕਤੀ ਦੀ ਲਾਸ਼। ਪਿੰਡ 'ਚ ਬਣਿਆ ਦਹਿਸ਼ਤ ਦਾ ਮਾਹੌਲ। ਪੁਲਿਸ ਨੇ ਘੇਰਾਬੰਦੀ ਕਰ ਜਾਂਚ ਕੀਤੀ ਸ਼ੁਰੂ। ਵਿਅਕਤੀ ਦੀ ਨਹੀਂ ਹੋ ਸਕੀ ਪਹਿਚਾਣ। ਅੱਜ ਸਵੇਰੇ AMRITSAR ਦੇ ਨੇੜਲੇ ਪਿੰਡ ਘਨਪੁਰ ਕਾਲੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ, ਜਦੋਂ ਪੁਲ ਦੇ ਨੇੜੇ ਇੱਕ ਵਿਅਕਤੀ ਦੀ ਲਾਸ਼ ਮਿਲੀ। ਸਵੇਰੇ ਲਗਭਗ 8 ਵਜੇ ਲੋਕਾਂ ਨੇ ਪੁਲ ਹੇਠਾਂ ਇੱਕ ਸ਼ੱਕੀ ਹਾਲਤ ਵਿੱਚ ਪਈ ਲਾਸ਼ ਦੇਖੀ ਤੇ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ। ਕੁਝ ਹੀ ਸਮੇਂ ਵਿੱਚ ਪੁਲਿਸ ਦੇ ਅਧਿਕਾਰੀ ਮੌਕੇ ਤੇ ਪਹੁੰਚੇ ਤੇ ਇਲਾਕੇ ਨੂੰ ਘੇਰਾਬੰਦੀ ਕਰਕੇ ਜਾਂਚ ਸ਼ੁਰੂ ਕਰ ਦਿੱਤੀ। ਇਸ ਮੌਕੇ ਤੇ ਪਿੰਡ ਵਾਸੀ ਗੁਰਮੁਖ ਸਿੰਘ ਨੇ ਦੱਸਿਆ ਕਿ ਅਸੀਂ ਘਨਪੁਰ ਕਾਲੇ ਦੇ ਰਹਿਣ ਵਾਲੇ ਹਾਂ ਤੇ ਸਵੇਰੇ ਸੈਰ ਦੌਰਾਨ ਪੁਲ ਹੇਠਾਂ ਇੱਕ ਡੈੱਡ ਬਾਡੀ ਦੇਖੀ ਗਈ। ਪਹਿਲਾਂ ਤਾਂ ਪਤਾ ਨਹੀਂ ਸੀ ਕੌਣ ਹੈ, ਪਰ ਸਪਸ਼ਟ ਹੋਇਆ ਕਿ ਲਾਸ਼ ਗਲੀ ਸੜੀ ਹਾਲਤ ਵਿੱਚ ਸੀ ਤੇ ਵਿਅਕਤੀ ਦੀ ਪਹਿਚਾਣ ਨਹੀਂ ਹੋ ਪਾ ਰਹੀ ਹੈ। ਸਬ ਇੰਸਪੈਕਟਰ ਚੰਦਰ ਮੋਹਨ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਪੁਲਿਸ ਨੂੰ ਸਵੇਰੇ ਸੂਚਨਾ ਮਿਲੀ ਸੀ ਤੇ ਤੁਰੰਤ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਕਬਜ਼ੇ ਵਿੱਚ ਲੈ ਲਿਆ ਗਿਆ ਹੈ। ਉਹਨਾਂ ਕਿਹਾ ਕਿ ਲਾਸ਼ ਅਣਪਛਾਤੀ ਹੈ ਤੇ ਵਿਅਕਤੀ ਦੇ ਹੱਥ ਪੈਰ ਅਕੜੇ ਹੋਏ ਨੇ, ਜਿਸ ਕਾਰਨ ਮੌਤ ਨੂੰ ਕਈ ਦਿਨ ਬੀਤਣ ਦਾ ਅੰਦਾਜ਼ਾ ਦੱਸਿਆ ਜਾ ਰਿਹਾ ਹੈ। ਇਸ ਸਮੇਂ ਤੱਕ ਲਾਸ਼ ਦੀ ਪਹਿਚਾਣ ਨਹੀਂ ਹੋ ਪਾਈ ਹੈ। ਪੁਲਿਸ ਵੱਲੋਂ ਲਾਸ਼ ਨੂੰ ਮੋਰਚਰੀ ਘਰ ਵਿੱਚ ਰੱਖਿਆ ਗਿਆ ਹੈ। ਪੁਲਿਸ ਵੱਲੋਂ ਲਾਸ਼ ਨੂੰ ਮੋਰਚਰੀ ਘਰ ਵਿੱਚ ਰੱਖਣ ਦਾ ਫੈਸਲਾ ਕੀਤਾ ਗਿਆ ਹੈ ਤੇ 72 ਘੰਟਿਆਂ ਲਈ ਉਸ ਦੀ ਪਹਿਚਾਣ ਲਈ ਇੰਤਜ਼ਾਰ ਕੀਤਾ ਜਾਵੇਗਾ। ਜੇਕਰ ਇਸ ਦੌਰਾਨ ਪਰਿਵਾਰ ਜਾਂ ਕੋਈ ਜਾਣ ਪਛਾਣ ਵਾਲਾ ਨਹੀਂ ਮਿਲਦਾ ਤਾਂ ਕਾਨੂੰਨੀ ਕਾਰਵਾਈ ਪੂਰੀ ਕਰਨ ਤੋਂ ਬਾਅਦ ਅੰਤਿਮ ਸੰਸਕਾਰ ਕੀਤਾ ਜਾਵੇਗਾ। ਪੁਲਿਸ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇ ਕਿਸੇ ਨੂੰ ਇਸ ਵਿਅਕਤੀ ਬਾਰੇ ਕੋਈ ਜਾਣਕਾਰੀ ਹੋਵੇ ਤਾਂ ਤੁਰੰਤ ਪੁਲਿਸ ਨਾਲ ਸੰਪਰਕ ਕੀਤਾ ਜਾਵੇ। ਇਸ ਘਟਨਾ ਨਾਲ ਇਲਾਕੇ ਦੇ ਲੋਕਾਂ ਵਿੱਚ ਡਰ ਦਾ ਮਾਹੌਲ ਹੈ ਤੇ ਪੁਲਿਸ ਵੱਲੋਂ ਜਾਂਚ ਤੇਜ਼ ਕਰ ਦਿੱਤੀ ਗਈ ਹੈ ਤਾਂ ਕਿ ਵਿਅਕਤੀ ਦੀ ਪਹਿਚਾਣ ਤੇ ਮੌਤ ਦੇ ਕਾਰਨਾਂ ਦਾ ਖੁਲਾਸਾ ਹੋ ਸਕੇ।
ਮਾਮਲਾ ਇਹ
ਘਨੋਪੁਰ ਪੁਲ ਦੇ ਲਾਗੇ ਜੀ ਇੱਕ ਡੈੱਡ ਬੋਡੀ ਮਿਲੀ ਆ ਅਣਪਛਾਤੀ, ਤੇ ਜੋ ਵੀ ਬਣਦੀ ਕਾਰਵਾਈ ਆਪਾਂ ਪ੍ਰੋਸੀਡ ਕਰਾਂਗੇ ਉਹਦਾ।
ਕਿੰਨੇ ਵਜੇ ਤੱਕ ਇਤਲਾਹ ਮਿਲੀ ਸੀ?
ਸੁਬਾਹ ਹੀ ਮਿਲੀ ਜੀ ਤਕਰੀਬਨ 15 ਕੁ ਮਿੰਟ ਪਹਿਲਾਂ।
10-15 ਮਿੰਟ ਕੀ ਦੇਖਿਆ ਕਿ ਕਿੱਦਾਂ ਦੀ?
ਡੈੱਡ ਬੋਡੀ ਹੈ ਜੀ, ਕੋਈ ਜੈਂਟਸ ਲੱਗਦਾ ਪਿਆ, ਬਾਹਾਂ ਉਹਦੀਆਂ ਆਕੜੀਆਂ ਪਈਆਂ ਤੇ ਗਲੀ ਸੜੀ ਆ ਲਾਸ਼।
ਫਿਰ ਹਲੇ
ਇਹ ਟਰੇਸ ਨਹੀਂ ਹੋਇਆ ਜੀ ਅਜੇ ਕੌਣ ਹੈਗਾ, ਉਹ ਪਤਾ ਕਰਕੇ।
ਪਰ ਫਿਰ ਲੱਥਾ ਨਾਲੋਂ ਜੇ ਲੱਥਾ ਕਿਸੇ
ਹਾਂਜੀ, ਨਹੀਂ ਜੀ ਨਹੀਂ, ਹਜੇ ਨਹੀਂ ਕੋਈ। 72 ਘੰਟੇ ਵਾਸਤੇ ਆਪਾਂ ਡੈੱਡ ਬੋਡੀ ਜਿਹੜੀ ਮੋਰਚਰੀ ਰੱਖਾਂਗੇ, ਉਸ ਤੋਂ ਬਾਅਦ ਜੋ ਵੀ ਕਾਰਵਾਈ ਹੋਏਗੀ ਉਹ ਲਿਆਂਦੀ ਜਾਏਗੀ ਅਮਲ।
ਬੰਦੇ ਦੀ ਹੈ ਫੋਟੋ।
ਡੈਡ ਬੋਡੀ ਬੰਦੇ ਦੀ ਆ।
ਹਾਂਜੀ, ਇਹ ਨਹੀਂ ਪਤਾ ਜੀ, ਅਸੀਂ ਤਾਂ ਹੁਣੇ ਆਏ ਆ, ਇਹ ਤੇ ਪਤਾ ਬਾਅਦ ਚ ਕਿਹਨ ਲੱਗੂ,
ਤੇ ਕਿੰਨੇ ਵਜੇ ਇੱਥੇ ਲੱਗਾ ਪਤਾ ਡੈਡ ਬੋਡੀ?
ਸਵੇਰੇ ਹੀ ਪਤਾ ਲੱਗਾ ਜੀ।
ਇਹ ਸਵੇਰੇ ਪਤਾ ਲੱਗਾ, ਇਹ ਤਾਂ ਹੁਣੇ।
ਮੈਂ ਤਾਂ ਹੁਣੇ ਪਤਾ ਲੱਗਾ 10 ਕੁ ਮਿੰਟ ਬਾਅਦ।
ਕੀ ਹੁਲੀਆ ਜਾਂ ਕੀ ਬੰਦੇ ਦਾ ਪਛਾਣ ਹੈ ਕੋਈ ਕਿਸ ਤਰ੍ਹਾਂ ਦੀ?
ਨਹੀਂ, ਇਹ ਪਛਾਣ ਨਹੀਂ।
ਕੋਈ ਪਛਾਣ ਨਹੀਂ ਹੋਈ।
ਤੇ ਸਿਰ ਨਾਲ ਹੀ ਇਹਦੇ ਸਿਰ ਨਾਲ ਲੱਗਾ ਲੱਥਾ ਦਾ?
ਹਾਂਜੀ, ਪਤਾ ਨਹੀਂ, ਲਾਲ ਅੱਗੀ ਲਾਲ ਬਲੈਣ ਆ ਖਣੇ,
ਤੇ ਲੱਗਦਾ ਨਹੀਂ ਕਿ ਪੁਰਾਣੀ ਕਿਤੇ ਰੁੜ ਕੇ ਆਈ ਸ਼ਾਇਦ।
ਪਤਾ ਨਹੀਂ ਜੀ, ਇਹ ਨਹੀਂ ਪਤਾ।
ਦੇਖੋ ਕਿਹੜੇ ਹਾਲਾਤਾਂ 'ਚ ਮਿਲੀ ਵਿਅਕਤੀ ਦੀ ਲਾਸ਼।
ਪਿੰਡ 'ਚ ਬਣਿਆ ਦਹਿਸ਼ਤ ਦਾ ਮਾਹੌਲ। ਪੁਲਿਸ ਨੇ ਘੇਰਾਬੰਦੀ ਕਰ ਜਾਂਚ ਕੀਤੀ ਸ਼ੁਰੂ। ਵਿਅਕਤੀ ਦੀ ਨਹੀਂ ਹੋ ਸਕੀ ਪਹਿਚਾਣ। ਅੱਜ ਸਵੇਰੇ AMRITSAR ਦੇ ਨੇੜਲੇ ਪਿੰਡ ਘਨਪੁਰ ਕਾਲੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ, ਜਦੋਂ ਪੁਲ ਦੇ ਨੇੜੇ ਇੱਕ ਵਿਅਕਤੀ ਦੀ ਲਾਸ਼ ਮਿਲੀ। ਸਵੇਰੇ ਲਗਭਗ 8 ਵਜੇ ਲੋਕਾਂ ਨੇ ਪੁਲ ਹੇਠਾਂ ਇੱਕ ਸ਼ੱਕੀ ਹਾਲਤ ਵਿੱਚ ਪਈ ਲਾਸ਼ ਦੇਖੀ ਤੇ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ। ਕੁਝ ਹੀ ਸਮੇਂ ਵਿੱਚ ਪੁਲਿਸ ਦੇ ਅਧਿਕਾਰੀ ਮੌਕੇ ਤੇ ਪਹੁੰਚੇ ਤੇ ਇਲਾਕੇ ਨੂੰ ਘੇਰਾਬੰਦੀ ਕਰਕੇ ਜਾਂਚ ਸ਼ੁਰੂ ਕਰ ਦਿੱਤੀ। ਇਸ ਮੌਕੇ ਤੇ ਪਿੰਡ ਵਾਸੀ ਗੁਰਮੁਖ ਸਿੰਘ ਨੇ ਦੱਸਿਆ ਕਿ ਅਸੀਂ ਘਨਪੁਰ ਕਾਲੇ ਦੇ ਰਹਿਣ ਵਾਲੇ ਹਾਂ ਤੇ ਸਵੇਰੇ ਸੈਰ ਦੌਰਾਨ ਪੁਲ ਹੇਠਾਂ ਇੱਕ ਡੈੱਡ ਬਾਡੀ ਦੇਖੀ ਗਈ। ਪਹਿਲਾਂ ਤਾਂ ਪਤਾ ਨਹੀਂ ਸੀ ਕੌਣ ਹੈ, ਪਰ ਸਪਸ਼ਟ ਹੋਇਆ ਕਿ ਲਾਸ਼ ਗਲੀ ਸੜੀ ਹਾਲਤ ਵਿੱਚ ਸੀ ਤੇ ਵਿਅਕਤੀ ਦੀ ਪਹਿਚਾਣ ਨਹੀਂ ਹੋ ਪਾ ਰਹੀ ਹੈ। ਸਬ ਇੰਸਪੈਕਟਰ ਚੰਦਰ ਮੋਹਨ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਪੁਲਿਸ ਨੂੰ ਸਵੇਰੇ ਸੂਚਨਾ ਮਿਲੀ ਸੀ ਤੇ ਤੁਰੰਤ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਕਬਜ਼ੇ ਵਿੱਚ ਲੈ ਲਿਆ ਗਿਆ ਹੈ। ਉਹਨਾਂ ਕਿਹਾ ਕਿ ਲਾਸ਼ ਅਣਪਛਾਤੀ ਹੈ ਤੇ ਵਿਅਕਤੀ ਦੇ ਹੱਥ ਪੈਰ ਅਕੜੇ ਹੋਏ ਨੇ, ਜਿਸ ਕਾਰਨ ਮੌਤ ਨੂੰ ਕਈ ਦਿਨ ਬੀਤਣ ਦਾ ਅੰਦਾਜ਼ਾ ਦੱਸਿਆ ਜਾ ਰਿਹਾ ਹੈ। ਇਸ ਸਮੇਂ ਤੱਕ ਲਾਸ਼ ਦੀ ਪਹਿਚਾਣ ਨਹੀਂ ਹੋ ਪਾਈ ਹੈ। ਪੁਲਿਸ ਵੱਲੋਂ ਲਾਸ਼ ਨੂੰ ਮੋਰਚਰੀ ਘਰ ਵਿੱਚ ਰੱਖਿਆ ਗਿਆ ਹੈ। ਪੁਲਿਸ ਵੱਲੋਂ ਲਾਸ਼ ਨੂੰ ਮੋਰਚਰੀ ਘਰ ਵਿੱਚ ਰੱਖਣ ਦਾ ਫੈਸਲਾ ਕੀਤਾ ਗਿਆ ਹੈ ਤੇ 72 ਘੰਟਿਆਂ ਲਈ ਉਸ ਦੀ ਪਹਿਚਾਣ ਲਈ ਇੰਤਜ਼ਾਰ ਕੀਤਾ ਜਾਵੇਗਾ। ਜੇਕਰ ਇਸ ਦੌਰਾਨ ਪਰਿਵਾਰ ਜਾਂ ਕੋਈ ਜਾਣ ਪਛਾਣ ਵਾਲਾ ਨਹੀਂ ਮਿਲਦਾ ਤਾਂ ਕਾਨੂੰਨੀ ਕਾਰਵਾਈ ਪੂਰੀ ਕਰਨ ਤੋਂ ਬਾਅਦ ਅੰਤਿਮ ਸੰਸਕਾਰ ਕੀਤਾ ਜਾਵੇਗਾ। ਪੁਲਿਸ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇ ਕਿਸੇ ਨੂੰ ਇਸ ਵਿਅਕਤੀ ਬਾਰੇ ਕੋਈ ਜਾਣਕਾਰੀ ਹੋਵੇ ਤਾਂ ਤੁਰੰਤ ਪੁਲਿਸ ਨਾਲ ਸੰਪਰਕ ਕੀਤਾ ਜਾਵੇ। ਇਸ ਘਟਨਾ ਨਾਲ ਇਲਾਕੇ ਦੇ ਲੋਕਾਂ ਵਿੱਚ ਡਰ ਦਾ ਮਾਹੌਲ ਹੈ ਤੇ ਪੁਲਿਸ ਵੱਲੋਂ ਜਾਂਚ ਤੇਜ਼ ਕਰ ਦਿੱਤੀ ਗਈ ਹੈ ਤਾਂ ਕਿ ਵਿਅਕਤੀ ਦੀ ਪਹਿਚਾਣ ਤੇ ਮੌਤ ਦੇ ਕਾਰਨਾਂ ਦਾ ਖੁਲਾਸਾ ਹੋ ਸਕੇ।
ਮਾਮਲਾ ਇਹ
ਘਨੋਪੁਰ ਪੁਲ ਦੇ ਲਾਗੇ ਜੀ ਇੱਕ ਡੈੱਡ ਬੋਡੀ ਮਿਲੀ ਆ ਅਣਪਛਾਤੀ, ਤੇ ਜੋ ਵੀ ਬਣਦੀ ਕਾਰਵਾਈ ਆਪਾਂ ਪ੍ਰੋਸੀਡ ਕਰਾਂਗੇ ਉਦੋਂ।
ਕਿੰਨੇ ਵਜੇ ਤੱਕ ਇਤਲਾਹ ਮਿਲੀ ਸੀ?
ਸੁਬਾਹ ਹੀ ਮਿਲੀ ਜੀ, ਤਕਰੀਬਨ 15 ਕੁ ਮਿੰਟ ਪਹਿਲਾਂ।
10-15 ਮਿੰਟ ਹੋ ਗਏ। ਕੀ ਦੇਖਿਆ ਆ ਕੇ ਕਿਸ ਤਰ੍ਹਾਂ ਦੀ?
ਡੈੱਡ ਬੋਡੀ ਹੈ ਜੀ, ਕੋਈ ਜੈਂਟਸ ਲੱਗਦਾ ਪਿਆ, ਬਾਹਾਂ ਉਹਦੀਆਂ ਆਕੜੀਆਂ ਪਈਆਂ ਤੇ ਗਲੀ ਸੜੀ ਆ ਲਾਸ਼।
ਫਿਰ ਹਲੇ ਤਾਂ
ਇਹ ਟਰੇਸ ਨਹੀਂ ਹੋਇਆ ਜੀ ਅਜੇ ਕੌਣ ਹੈਗਾ, ਉਹ ਪਤਾ ਕਰਕੇ।
ਹਾਂ, ਪਰ ਫਿਰ ਲੱਥਾ ਨਾਲੋਂ ਜੇ ਲੱਥਾ ਕਿਸੇ
ਹਾਂਜੀ, ਨਹੀਂ ਜੀ, ਨਹੀਂ, ਹਜੇ ਨਹੀਂ ਕੋਈ। 72 ਘੰਟੇ ਵਾਸਤੇ ਆਪਾਂ ਡੈੱਡ ਬੋਡੀ ਜਿਹੜੀ ਮੋਰਚਰੀ ਰੱਖਾਂਗੇ, ਉਸ ਤੋਂ ਬਾਅਦ ਜੋ ਵੀ ਕਾਰਵਾਈ ਹੋਏਗੀ ਉਹ ਲਿਆਂਦੀ ਜਾਏਗੀ ਅਮਲ।
ਬੰਦੇ ਦੀ ਹੈ ਫੋਟੋ।
ਡੈਡ ਬੋਡੀ ਬੰਦੇ ਦੀ ਆ।
ਹਾਂਜੀ, ਇਹ ਨਹੀਂ ਪਤਾ ਜੀ, ਅਸੀਂ ਤਾਂ ਹੁਣੇ ਆਏ ਆ, ਇਹ ਤੇ ਪਤਾ ਬਾਅਦ ਚ ਕਿਹਨੂੰ ਲੱਗੂ।
ਤੇ ਕਿੰਨੇ ਵਜੇ ਇੱਥੇ ਲੱਗਾ ਪਤਾ ਡੈਡ ਬੋਡੀ?
ਸਵੇਰੇ ਹੀ ਪਤਾ ਲੱਗਾ ਜੀ।
ਇਹ ਸਵੇਰੇ ਪਤਾ ਲੱਗਾ, ਇਹ ਤਾਂ ਹੁਣੇ।
ਮੈਂ ਤਾਂ ਹੁਣੇ ਪਤਾ ਲੱਗਾ 10 ਕੁ ਮਿੰਟ ਬਾਅਦ।
ਕੀ ਹੁਲੀਆ ਜਾਂ ਕੀ ਬੰਦੇ ਦਾ ਪਛਾਣ ਹੈ ਕੋਈ ਕਿਸ ਤਰ੍ਹਾਂ ਦੀ?
ਨਹੀਂ, ਇਹ ਪਛਾਣ ਨਹੀਂ।
ਕੋਈ ਪਛਾਣ ਨਹੀਂ ਹੋਈ।
ਤੇ ਸਿਰ ਨਾਲ ਹੀ ਇਹਦੇ ਸਿਰ ਨਾਲ ਲੱਗਾ ਲੱਥਾ ਦਾ।
ਹਾਂਜੀ, ਪਤਾ ਨਹੀਂ, ਲਾਲ ਅੱਗੀ ਲਾਲ ਬਲੈਣ ਆ ਖਣੇ,
ਤੇ ਲੱਗਦਾ ਨਹੀਂ ਕਿ ਪੁਰਾਣੀ ਕਿਤੇ ਰੁੜ ਕੇ ਆਈ ਸ਼ਾਇਦ।
ਪਤਾ ਨਹੀਂ ਜੀ ਇਹ ਗੱਲ ਹੈ।